ਅੱਜ ਫੇਰ ਦੁੱਧ ਪਾਉਣ ਆਇਆ। ਆਇਓ ਮਾੜਾ ਜਿਹਾ ਮੇਲੇ ਦੇ ਨਾਲੇ ਆਪ ਦੇਖ ਲੈਂਦੇ ਆ, ਨਾਲੇ ਤੁਹਾਨੂੰ ਝਾਤੀ ਮਰਾ ਲੈਂਦੇ ਆ। ਬਹੁਤ ਅੱਛਾ। ਇੱਥੋਂ ਸਟਾਰਟ ਹੋ ਜਾਂਦਾ ਮੇਲਾ, ਇੱਥੋਂ ਸਟਾਰਟ ਹੋ ਜਾਂਦਾ। ਕੱਲ੍ਹ ਨੂੰ ਤਾਂ ਇਹ ਤੋਂ ਵੀ ਜ਼ਿਆਦਾ ਸੰਗਤ ਹੋਣੀ ਆ ਅੱਜ। ਅੱਜ ਘੱਟ ਤੇ ਰਾਤ ਨੂੰ ਜ਼ਿਆਦਾ ਹੋ ਜਾਂਦਾ ਆ। ਬਾਂਗੇ। ਮਾਮੇ ਨੂੰ ਟੱਕਰਦੇ ਆਉਂਦੇ ਆ। ਇਹ ਮੇਰੇ ਟੱਕਰਦੇ ਆਉਂਦੇ ਆ। ਆਹ ਮੈਂ ਬੜਾ ਕੰਮ ਕਰਦਾ, ਬਾਹਰ ਵੀ ਨਿਆਣਾ ਜਿਹਾ ਲੱਗਾ ਹੁੰਦਾ, ਮੈਂ ਹੀ ਛਾਲਾਂ ਮਾਰ ਮਾਰ ਤੋੜਤਾ। ਚਲੋ, ਮੈਂ ਦੁੱਧ ਪਾਤਾ, ਨਾਲੇ ਘੜੀ ਰੌਣਕ ਮੇਲਾ ਦੇਖ ਲੈ। ਇੱਦਾਂ ਖੜੇ ਖੜੇ ਆਪਾਂ ਦੇਖ ਲਈਦਾ। ਰਾਤ ਨੂੰ ਜ਼ਿਆਦਾ ਸੰਗਤ ਹੋ ਜਾਂਦੀ ਆ, ਰਾਤ ਨੂੰ ਖੜਨ ਨੂੰ ਜਗ੍ਹਾ ਨਹੀਂ। ਆਹ ਦੂਜੀ ਸਾਈਡ ਆ ਗਈ। ਇੱਧਰੋਂ ਵੀ ਤੁਹਾਨੂੰ ਲੈ ਲੈਂਦੇ ਕਲਿੱਪ। ਇੱਧਰ ਵੀ ਦੁਕਾਨਾਂ ਉੱਧਰ ਲੱਗੀਆਂ, ਪਰ ਦੋ ਕੁ ਹੀ ਆ। ਇੱਕ ਆਹ ਆ, ਇੱਕ ਆਹ ਆ। ਅੱਜ ਲਓ ਹੁਣ ਸ਼ਾਮ, ਬੁੜੀਆਂ ਲੱਗ ਪਈਆਂ ਜਾਣ ਸ਼ਾਮ ਦੀਆਂ, ਔਰ ਉੱਥੇ ਹੀ ਜਾਣਾ ਇਹਨਾਂ ਨੇ ਹੁਣ। ਕੇ ਗਿਆ ਸੀ ਮੇਰਾ ਭਰਾ?